ਸ਼ੇਰ ਤੇ ਸਾਥੀ ਕੁਝ ਨਾਲ ਵੀਰੋ, ਲੈਸ਼ ਸ਼ਸਤਰਾਂ ਦੇ ਨਾਲ ਫੱਬਦੇ ਸੀ, ਜੱਗੋਂ ਵੱਖਰੀ ਚੜਤ ਕਮਾਲ ਵੀਰੋ।
ਓ ਜਿਹਦੇ ਰੋਬ ਤੋਂ ਡਰਦੀ ਸਰਕਾਰ ਕੰਬੇ, ਭਿੰਡਰਾਂ ਵਾਲਾ ਸੀ ਸਵਾਰ ਪਾਈ। ਜਾਂਦੀ ਛੂਕਦੀ ਕਾਰ ਜੁਝਾਰੂਆਂ ਦੀ, ਕੰਨਾਂ ਸ਼ੀਸ਼ਿਆਂ ਚ ਦਿਸਣ ਪਾਰ ਪਾਈ।
ਓਏ ਕੱਦ ਤੇ ਲੰਮੀਆਂ ਹਨ ਬਾਵਾਂ, ਅੱਗ ਜੋਸ਼ ਦੀ ਨੈਣਾਂ ਵਿੱਚ ਭੜਕਦੀ ਹੈ। ਤਕੜੇ ਹਾਕਮਾਂ ਦਾ ਸੰਗ ਪਿਆ ਸੁੱਕਾ, ਬਿਜਲੀ ਮੌਤ ਦੀ ਉਹਨਾਂ ਸਿਰ ਕੜਕਦੀ ਹੈ।
ਓ ਮੁਖੀ ਚੌਦਵੀਂ ਦਮਦਮੀ ਸੰਸਥਾ ਦਾ, ਕਿਹੜੀ ਕਰਨੀ ਦਾ ਪੂਰਾ ਜਥੇਦਾਰ ਪਾਈ। ਜਾਂਦੀ ਛੂਕਦੀ ਕਾਰ ਜੁਝਾਰੂਆਂ ਦੀ, ਕੰਨਾਂ ਸ਼ੀਸ਼ਿਆਂ ਚ ਦਿਸਣ ਪਾਰ ਪਾਈ।
ਓ ਕੀਤੇ ਬਚਨਾਂ ਤੇ ਦ੍ਰਿੜ ਰਹਿਣ ਸੂਰੇ, ਵੈਰੀ ਕੁਫਰ ਦੇ ਤੇ ਹਾਮੀ ਸੱਚ ਦੇ ਨੇ। ਜਿਉਣਾ ਸੱਚ ਲਈ, ਸੱਚ ਲਈ ਮਰਨ ਖਾਤਰ, ਲੋੜ ਪੈਣ ਤੇ ਤੇਗਾਂ ਤੇ ਨੱਚਦੇ ਨੇ।
ਓ ਅੰਮ੍ਰਿਤ ਧਾਰੀ ਪ੍ਰਤੱਖ ਨਿਡਰ ਯੋਧੇ, ਕਲਗੀ ਵਾਲੇ ਦੇ ਸਿੰਘ ਸਰਦਾਰ ਪਾਈ। ਜਾਂਦੀ ਛੂਕਦੀ ਕਾਰ ਜੁਝਾਰੂਆਂ ਦੀ, ਕੰਨਾਂ ਸ਼ੀਸ਼ਿਆਂ ਚ ਦਿਸਣ ਪਾਰ ਪਾਈ।
ਓ ਭੁੱਲਣ ਲੋਕਾਂ ਦੀ ਸਮਝ ਤੋਂ ਬਾਹਰ ਗੱਲਾਂ, ਕਿਹੜੀ ਗੱਲ ਤੋਂ ਬਾਬੇ ਹਥਿਆਰ ਰੱਖੇ। ਛੇਵੇਂ ਗੁਰਾਂ ਨੇ ਕੀਤਾ ਸਦਾਤ ਲਾਗੂ, ਸ਼ਸਤਰ ਰੱਖੇ ਤੇ ਨਾਲ ਸਤਿਕਾਰ ਰੱਖੇ।
ਓ ਅਕਾਲ ਤਖਤ ਰਚਿਆ, ਚੰਗੀ ਫੌਜ ਰੱਖੀ, ਰੋਕਣ ਵਾਸਤੇ ਅਤਿਆਚਾਰ ਪਾਈ। ਜਾਂਦੀ ਛੂਕਦੀ ਕਾਰ ਜੁਝਾਰੂਆਂ ਦੀ, ਕੰਨਾਂ ਸ਼ੀਸ਼ਿਆਂ ਚ ਦਿਸਣ ਪਾਰ ਪਾਈ।
ਓ ਤੀਰ ਹੱਥ ਵਿੱਚ ਸੰਤਾਂ ਦੇ ਦੱਸਦਾ ਹੈ, ਤੀਰ ਹੱਥ ਵਿੱਚ ਸੰਤਾਂ ਦੇ ਦੱਸਦਾ ਹੈ। ਰਾਜ ਕੀਤਾ ਤੇ ਖਾਲਸੇ ਰਾਜ ਕਰਨਾ, ਦਿੱਲੀ ਜਿੱਤ ਕੇ ਦਸ਼ਣਾ ਵਿੱਚ ਦੇਣੀ, ਝੁਕਣ ਵਾਲਿਆਂ ਨਾਲ ਲਿਹਾਜ਼ ਕਰਨਾ।
ਓ ਪਤਾ ਲੱਗੇ ਜਦ ਖਾਲਸਾ ਆ ਰਿਹਾ ਹੈ, ਨਾਕਾ ਛੜ ਲਵਦੇ ਥਾਣੇਦਾਰ ਪਾਈ। ਜਾਂਦੀ ਛੂਕਦੀ ਕਾਰ ਜੁਝਾਰੂਆਂ ਦੀ, ਕੰਨਾਂ ਸ਼ੀਸ਼ਿਆਂ ਚ ਦਿਸਣ ਪਾਰ ਪਾਈ।
ਓ ਸਾਥੀ ਸੋਢੀ ਤੇ ਭਾਈ ਅਮਰੀਕ ਸਿੰਘ ਜੀ ਅੱਠੋਂ ਪਹਿਰ ਹੀ ਬਾਬੇ ਦੇ ਨਾਲ ਰਹਿੰਦੇ। ਕਾਬਲ ਸਿੰਘ ਵਰਗੇ ਗੈਰਤਮੰਦ ਸੂਰੇ, ਵੈਰੀ ਜ਼ੁਲਮ ਦੇ ਸਬਰ ਦੀ ਢਾਲ ਰਹਿੰਦੇ।
ਹੋ ਅਮਰਜੀਤ ਸਿਆਂ ਮੌਤ ਵੀ ਜ਼ਿੰਦਗੀ ਹੈ, ਮਰਦ ਮਰਨ ਨੂੰ ਰਹਿਣ ਤਿਆਰ ਪਾਈ।
ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ,
ਕੰਨਾਂ ਸ਼ੀਸ਼ਿਆਂ ਚੋਂ ਦਿਸਣ ਪਾਈ।
ਮਾਰ
ਹੋ
ਉਹਨਾਂ ਨੂੰ ਪਤਾ ਸੀ ਜਿਹੜੀਆਂ ਫੌਜਾਂ ਦਿੱਲੀ ਤੋਂ ਚੜ੍ਹ ਕੇ ਆ ਗਈਆਂ, ਇਹ ਫੌਜਾਂ ਸਾਡੇ ਕੋਲ ਮਰਨੀਆਂ ਨਹੀਂ, ਅਸੀਂ ਸ਼ਹੀਦ ਹੋਣਾ। ਤੇ ਜਿੱਤ ਕੇਵਲ ਜੀਂਦੇ ਰਹਿਣ ਦੇ ਨਾਲ ਨਹੀਂ। ਜਿਹੜਾ ਬੰਦਾ ਆਪਣੇ ਹਥਿਆਰ ਨਹੀਂ ਸੁੱਟਦਾ, ਆਪਣੇ ਪ੍ਰਾਣਾਂ ਦੀ ਕਿਸੇ ਕੋਲੋਂ ਭਿੱਛਿਆ ਨਹੀਂ ਮੰਗਦਾ, ਆਪਣੇ ਮਿਸ਼ਨ ਦੀ ਪੂਰਤੀ ਵਾਸਤੇ ਆਪਾ ਕੁਰਬਾਨ ਕਰ ਦਿੰਦਾ, ਉਹ ਦੁਨੀਆ ਦਾ ਜੇਤੂ ਆਦਮੀ ਮਿੱਥਿਆ ਗਿਆ ਜੇ। ਜਿਨ੍ਹਾਂ ਨੇ ਸੱਚ ਦੇ ਹੱਕ ਵਿੱਚ ਖਲੋ ਕੇ ਜਾਨਾਂ ਦਿੱਤੀਆਂ, ਜਿਨ੍ਹਾਂ ਦੇ ਪਰਥਾਏ ਬੜੇ ਸੁੰਦਰ ਪ੍ਰਮਾਣ ਹਨ। ਧੰਨ ਜੀਓ ਤੇ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੈ, ਦੇਹ ਅਨਿਤ ਨ ਨਿਤ ਰਹੈ ਜਸ ਨਾਵ ਚੜੈ ਭਵ ਸਾਗਰ ਤਾਰੈ, ਧੀਰਜ ਧਾਮ ਬਨਾਏ ਇਹ ਤਨ ਬੁੱਧ ਸਿਉ ਦੀਪਕ ਜਿਉ ਉਜਿਆਰੈ, ਗਿਆਨੇ ਕੀ ਬੜਨੀ ਮਨੋ ਹੱਥ ਲੈ ਕਾਤਰਤਾ ਕੁਤਵਾਰ ਬਹਾਰੈ। ਉਹ ਸੂਰਮਾ ਮੁਕੰਮਲ ਸੂਰਮਾ ਹੈ ਜਿਹੜਾ ਸਿਮਰਨ ਵੀ ਕਰਦਾ ਤੇ ਦੇਸ਼ ਦੀ ਆਜ਼ਾਦੀ ਦੀਆਂ ਸਕੀਮਾਂ ਵੀ ਬਣਾਉਂਦਾ। ਧੰਨਵਾਦ ਕਰਦਾ ਸਮੂਹ ਸੰਗਤਾਂ ਦਾ। ਸੂਈ ਬਿਲਕੁਲ ਨਿਰਧਾਰਤ ਸਮੇਂ ਤੇ ਪਹੁੰਚ ਚੁੱਕੀ ਹੈ। ਪ੍ਰਬੰਧਕ ਜਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਇਸ ਇਲਾਕਾ ਨਿਵਾਸੀ ਸੰਗਤਾਂ ਦਾ, ਇਸ ਕੰਧਾਲਾ ਜੱਟਾਂ ਸਮੂਹ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨਿਮਾਣੇ ਜਿਹੇ ਜਥੇ ਨੂੰ ਤੁਸੀਂ ਨੌਜਵਾਨਾਂ ਨੇ ਤੀਜੀ ਵਾਰ ਮੈਨੂੰ ਇੱਥੇ ਸੇਵਾ ਦਾ ਹੁਕਮ ਲਾਇਆ। ਮੈਂ ਆਪਣੇ ਆਪ ਨੂੰ ਆਪਣੇ ਭਾਗ ਸਵੱਲੇ ਸਮਝਦਾ, ਤੁਸੀਂ ਇੰਨਾ ਸਾਨੂੰ ਮਾਣ ਦਿੱਤਾ ਜੇ। ਐਨ ਆਰ ਆਈ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਧਨ ਦੇ ਨਾਲ ਸੇਵਾ ਕੀਤੀ ਔਰ ਬਹਿ ਕੇ ਸਾਰਾ ਪ੍ਰੋਗਰਾਮ ਵੀ ਸੁਣਿਆ, ਸਭ ਦਾ ਧੰਨਵਾਦ। ਹੁਣ ਫਤਿਹ ਮਰਦਾਂ ਵਾਲੀ ਗੱਜ ਕੇ ਬੁਲਾਇਓ ਤੇ ਫਤਿਹ ਪੂਰੀ ਬੁਲਾਇਓ ਪੂਰੀ। ਅਸੀਂ ਵਿਦੇਸ਼ ਗੱਲਾਂ ਕਰਨੀਆਂ ਹੋਣ ਨਾ ਤੇ ਪੌਣਾ ਪੌਣਾ ਘੰਟਾ ਲੱਗੇ ਰਹੇ ਨੇ, ਤੇ ਜੇ ਫਤਿਹ ਬੁਲਾਉਣੀ ਹੋਏ ਨਾ ਆਖੀਦਾ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਅੱਗਿਓਂ ਕਾਲੀ ਨਾਂ ਦਾ ਫਤਿਹ ਜੀ ਫਤਿਹ, ਉਹ ਵਾਹਿਗੁਰੂ ਅੱਖਰ ਛੱਡ ਹੀ ਦਿੱਤਾ। ਵਾਵੇ ਕੰਨਾ ਹਾਹੇ ਸਿਆਰੀ, ਗੱਗੇ ਔਂਕੜ ਤੇ ਰਾਰੇ ਦਲੈਂਕੜ, ਇਹ ਚਾਰ ਸ਼ਬਦਾਂ ਦਾ ਜੋੜ ਜਿਹਨੇ ਸਾਡਾ ਭਲਾ ਕਰਨਾ ਸੀ ਉਹ ਛੱਡ ਦਿੱਤਾ। ਕਈ ਆਖਣਗੇ ਵਾਹ ਖਾਲਸਾ ਵਾਹ ਫਤਿਹ, ਸਤਿਗੁਰੂ ਕਿਰਪਾ ਕਰੇ। ਨਹੀਂ, ਇਹ ਫਤਿਹ ਸਾਨੂੰ ਬੜੀ ਮਹਿੰਗੀ ਮਿਲੀ ਆ। ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਭਗਾਣੀ ਦੇ ਯੁੱਧ ਵਿੱਚ ਜਦੋਂ ਖਾਲਸੇ ਨੇ ਜੰਗ ਜਿੱਤਿਆ ਨਾ, ਤੇ ਸਿੰਘ ਕਹਿਣ ਲੱਗੇ ਮਹਾਰਾਜ ਤੁਹਾਡੀ ਫਤਿਹ ਹੋਈ ਆ। ਸਤਿਗੁਰ ਨੇ ਨਾ ਵੀ ਸਿਰ ਲਾਇਆ, ਮਹਾਰਾਜ ਤੁਹਾਡੇ ਖਾਲਸੇ ਦੀ ਫਤਿਹ ਹੋਈ ਤੇ ਤੁਹਾਡੇ ਫਤਿਹ ਹੋਈ ਆ।
ਤੇ ਸਤਿਗੁਰੂ ਕਹਿਣ ਲੱਗੇ, ਨਹੀਂ, ਖਾਲਸਾ ਮੇਰਾ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਖਾਲਸਾ ਵੀ ਵਾਹਿਗੁਰੂ ਦਾ ਤੇ ਫਤਿਹ ਵੀ ਵਾਹਿਗੁਰੂ ਦੀ ਆ। ਇਹ ਫਤਿਹ ਪੂਰੀ ਮਰਦਾਂ ਵਾਂਗ ਗੱਜ ਕੇ ਬੁਲਾਇਆ ਕਰੋ। ਜਦੋਂ ਕਿਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਨਰਾਦਰੀ ਹੋਵੇ ਸਿੱਖੋ, ਉਦੋਂ ਪੂਰੇ ਇਕਜੁੱਟ ਹੋ ਕੇ ਸਾਰੇ ਗਿਲੇ ਸ਼ਿਕਵੇ ਮੁਕਾ ਕੇ ਗੁਰੂ ਮਹਾਰਾਜ ਦੇ ਉਦੋਂ ਅਦਬ ਵਾਸਤੇ ਸਾਨੂੰ ਸਾਰਿਆਂ ਨੂੰ ਘਰੋਂ ਵਿੱਚੋਂ ਨਿਕਲਣਾ ਚਾਹੀਦਾ। ਉਸ ਤਰ੍ਹਾਂ ਵੀ ਸਾਨੂੰ ਸਾਰਿਆਂ ਨੂੰ ਆਪਣੇ ਗੁਰਦੁਆਰਿਆਂ ਵਿੱਚ ਪੂਰਾ ਪ੍ਰਬੰਧ ਜਿਹੜਾ ਪੂਰਾ ਪੂਰਾ ਚੰਗੇ ਗ੍ਰੰਥੀ ਰੱਖਣੇ ਚਾਹੀਦੇ ਆ, ਔਰ ਪੂਰੇ ਸਾਨੂੰ ਧਿਆਨ ਦੇ ਨਾਲ ਜਦੋਂ ਕੋਈ ਕਿਸੇ ਵਿਰੋਧੀ ਨੂੰ ਕੋਈ ਇਹੋ ਜਿਹੀ ਹਰਕਤ ਕਰਨ ਦਾ ਸਮਾਂ ਨਾ ਮਿਲੇ, ਗੁਰੂ ਕਿਰਪਾ ਕਰੇ। ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਮਰਦਾਂ ਵਾਲੀ ਫਤਿਹ ਗੱਜ ਕੇ ਬੁਲਾਇਓ ਤੇ ਫਿਰ ਪਿਆਰ ਦਿਓ। ਤੁਸੀਂ ਇਸ ਕਵਿਤਾ ਦੇ ਮਾਣ ਵਿੱਚ ਮਾਇਆ ਦਾ ਮੀਂਹ ਵਰਾਤਾ। ਮੈਂ ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦਾ। ਫਤਿਹ ਮਰਦਾਂ ਵਾਲੀ ਗੱਜ ਕੇ ਬੁਲਾਇਓ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਕੀ ਫਤਿਹ।